ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਗੱਲ ਇਹ ਆ ਵੀ ਹੁਣ ਆਪਾਂ ਹਾਸੇ ਖੇਡੇ ਵਾਲੀਆਂ ਵੀਡੀਓ ਤੇ ਆਈਏ, ਹੈ ਨਾ। ਬਥੇਰਾ ਆਪਾਂ ਗਿਆਨਬਾਜ਼ੀ ਵੰਡ ਲਈ ਉਧਰ ਉਧਰ ਹੀ, ਤੇ ਇੱਕ ਦੂਜੇ ਨੂੰ ਬਹੁਤ ਕੁਛ ਕਹਿ ਲਿਆ। ਕਈਆਂ ਨੂੰ ਤਾਂ ਮੌਕਾ ਮਿਲ ਜਾਂਦਾ, ਜਿਵੇਂ ਪੁਰਾਣੀ ਗੱਲ ਪਾਈ ਸੀ ਮੈਂ ਉਹ ਡਾਕਟਰ ਵਾਲੀ ਵੀ ਜਿਹੜਾ ਉਹ ਮੈਨੂੰ ਕਹਿੰਦਾ ਅਫੀਮ ਲਿਆ ਕੇ ਦੇ, ਮੈਨੂੰ ਫੜਾਉਣਾ ਸੀ ਉਹਨੇ। ਦੇਖ ਲਓ, ਕਹਿੰਦਾ ਬਾਬਾ ਕਹਿੰਦਾ ਮੈਂ ਪੈਸੇ ਮੋੜਦਾ ਨਹੀਂ, ਬਾਬਾ ਮੰਨੀ ਜਾਂਦਾ। ਮੈਂ ਕਿਹਾ ਕਾਹਤੋਂ ਮੋੜਦਾ ਉਹਨੂੰ ਮੈਂ? ਉਹ ਕਿਹੜਾ ਮੇਰੇ ਸਰੋਪਾ ਪਾਉਣ ਲੱਗਿਆ ਸੀ? ਉਦੋਂ ਉਹ ਗੱਲ ਹੋ ਗਈ, ਅਸੀਂ ਇੱਕ ਨੂੰ ਵੋਟਾਂ ਨੂੰ ਕਹਿ ਤਾ, ਮੈਂ ਕਿਹਾ ਵੋਟਾਂ ਦਾ ਧਿਆਨ ਰੱਖੀਂ, ਤੇ ਉਹ ਸਾਡੇ ਕੋਲੇ ਸਵੇਰੇ ਆ ਕੇ ਕਹਿੰਦਾ, ਬਾਈ ਜੀ ਮੈਂ 26 ਵੋਟਾਂ ਕਹਿ ਤੀਆਂ। ਸਾਡੇ ਨਾਲ ਦਾ ਕਹਿੰਦਾ ਬਸ ਬਸ ਬਹੁਤ ਆ, ਹੁਣ ਨਹੀਂ ਹੋਰ ਲੋੜ ਨਹੀਂ ਕਹਿਣ ਦੀ। ਕਹਿੰਦਾ ਕਿਉਂ? ਕਹਿੰਦਾ ਬਸ ਬਸ, ਤੇਰੇ ਵੀ ਹਾਰ ਪੈ ਜਾਣਗੇ, ਸਾਡੇ ਵੀ ਪੈ ਜਾਣਗੇ ਇੰਨੇ ਨਾਲ ਹੀ। ਇੰਨੀਆਂ ਵੋਟਾਂ ਪਤੰਦਰਾ ਆਪਾਂ ਕੀ ਕਰਾਉਣੀਆਂ? ਹੋਰ ਮੈਂ ਕਿਹਾ ਜੈਕਾਰੇ ਛੱਡ ਦਿਓ, ਜਿੱਤ ਗਏ ਆਪਾਂ। ਮੈਂ ਕਿਹਾ 26 ਵੋਟਾਂ ਕਿਤੇ ਥੋੜ੍ਹੀਆਂ ਹੁੰਦੀਆਂ? ਮੈਂ ਕਿਹਾ ਕੰਜਰ ਦੇ 26 ਜਣੇ ਤਾਂ ਮੈਂ ਕਿਹਾ ਬੂਥ ਤੇ ਬੈਠੇ ਹੁੰਦੇ ਆ, ਤੂੰ ਕਿਹੜੇ ਪਾਸੇ ਫਿਰਦਾ? ਅੱਛਾ ਬਾਈ, ਕਹਿੰਦਾ ਬੂਥ ਵਾਲਿਆਂ ਨੂੰ ਪੈਸੇ ਵੀ ਦਿੰਦੇ ਹੁੰਦੇ ਨਾ ਬੈਠਣ ਦੇ। ਹਾਂ, ਮੈਂ ਕਿਹਾ ਲੱਖ ਰੁਪਈਆ ਮੈਂ ਕਿਹਾ ਊਂ ਦੇਣਾ, ਮੈਂ ਕਿਹਾ ਤੇ 12,000 ਤਨਖਾਹ ਲੱਗੂਗੀ ਮਹੀਨੇ ਦੀ ਉਹਦੀ, ਜਿਹੜਾ ਬੂਥ ਤੇ ਬੈਠ। ਪੱਕੀ ਗੱਲ ਆ ਬਾਈ? ਮੈਂ ਕਿਹਾ ਹਾਂ। ਕਹਿੰਦਾ ਫਿਰ ਮੈਨੂੰ ਬਿਠਾਓ ਲਾਜ਼ਮੀ, ਮੇਰਾ ਵੀਰ, ਮੇਰੇ ਫਾਰਮ ਭਰੋ। ਮੈਂ ਕਿਹਾ ਇਹਨੂੰ ਕਹਿ ਵੀ ਪਹਿਲਾਂ ਦੇਣੇ ਪੈਣਗੇ 10,000 ਰੁਪਈਆ, ਹੈ ਨਾ। ਮੈਂ ਕਿਹਾ ਇਹ ਦੇ ਦੂ, ਇਹਨੇ ਕਹਿਣਾ ਪੱਕੀ ਤਨਖਾਹ ਲੱਗਦੀ ਹੈ। ਇਹ ਕਿਹੜੇ ਹਿਸਾਬ ਨਾਲ ਲੱਗੂ? ਕਹਿੰਦਾ, ਮੈਂ ਕਿਹਾ ਤੇ ਐਮਐਲਏ ਦੇ ਥੱਲੇ ਵਾਲਾ ਕੋ ਹੋ ਜਾਂਦਾ ਬੂਥ ਵਾਲਾ ਵੀ ਇਹ ਜੇ ਸੀਗਾ ਤਾਂ ਵੋਟਾਂ ਪਈਆਂ, ਤਾਂ ਹੀ ਐਮਐਲਏ ਬਣਿਆ। ਪਹਿਲਾਂ ਇਹਨੂੰ ਤਨਖਾਹ ਲਾਓ, ਪਹਿਲਾਂ ਤੇਰੀ ਲੱਗੂ ਲੈ। ਮੈਂ ਕਿਹਾ ਫੇਰ ਠੀਕ ਆ। ਕਹਿੰਦਾ, ਮੈਂ ਕਿਹਾ ਤੇਰੇ ਵਰਗਿਆਂ ਦੇ ਡਰਾਏ ਨਹੀਂ ਵੋਟਾਂ 'ਚ ਖੜਦੇ ਲੋਕ ਪਤੰਦਰਾ, ਰੁਪਈਏ ਹੀ ਮੰਗੀ ਜਾਂਦੇ। ਮੈਂ ਕਿਹਾ ਹੋਰ ਕੋਈ ਕੰਮ ਨਹੀਂ। ਆਥਣੇ ਦਾਰੂ ਮੰਗ ਲੈਂਦੇ, ਤੜਕੇ ਰੁਪਈਏ ਮੰਗ ਲੈਂਦੇ ਆ। ਮੈਂ ਕਿਹਾ ਦੁਪਹਿਰੇ ਜੇ ਜਵਾਕਾਂ ਤੇ ਮੰਗ ਲੈਂਦੇ ਆ। ਮੈਂ ਕਿਹਾ ਐਈਂ ਭਜਾ ਤੇ ਅੱਧੇ ਕੈਂਡੀਡੇਟ ਤੁਸੀਂ ਮੰਨ ਲਓ। ਤੇ ਇੱਕ ਨਾ ਉਹ ਕਹਿੰਦੇ ਸਿਆਣੇ ਬੰਦੇ ਸੰਸਕਾਰ ਕਰਦੇ ਹੁੰਦੇ ਸੀ ਪਹਿਲਾਂ ਬੰਦੇ ਦਾ। ਕਿਉਂ? ਇਹਦੇ ਪਿੱਛੇ ਰੀਜਨ ਕੀ ਸੀ, ਤੁਹਾਨੂੰ ਮੈਂ ਸੁਣਾਉਣਾ। ਜੇ ਕੋਈ ਰੋਟੀ ਰਾਟੀ ਖਾਂਦਾ ਖਾ ਲਿਓ, ਹੈ ਨਾ, ਵੀ ਪਾਣੀ ਪੂਣੀ ਪੀਂਦਾ 2 ਕੁ ਮਿੰਟ ਰੁਕ ਜਾਓ ਯਾਰ, ਕਈ ਵਾਰੀ ਹੱਥੂ ਆ ਜਾਂਦਾ। ਤੇ ਪੰਜਾਬੀ ਰਿਵਿਊ ਵਾਲੇ ਲਾਜ਼ਮੀ ਪਾਉਣਗੇ, ਮੈਨੂੰ ਪਤਾ, ਮੇਰੇ ਭੈਣ ਭਰਾ ਬਹੁਤ ਚੰਗੇ ਬੰਦੇ ਆ ਯਾਰ ਉਹ। ਉਹ ਨਾ ਆਪਾਂ ਨਾ ਜਦੋਂ ਸੰਸਕਾਰ ਕਰਦੇ ਆ, ਚਲੋ ਇਸਲਾਮ ਧਰਮ 'ਚ ਤਾਂ ਦਫਨਾਉਂਦੇ ਆ, ਆਪਣੇ ਸੰਸਕਾਰ ਕਰਦੇ ਆ, ਜਦੋਂ ਨਾ ਆਪਣੇ ਸੰਸਕਾਰ ਕਰਦੇ ਆ, ਸਿਰ ਦੇ ਥੱਲੇ ਲੱਕੜ ਦਿੰਦੇ ਆ, ਸਿਰ ਉੱਚਾ ਕਰਦੇ ਆ। ਉਹਦੇ ਪਿੱਛੇ ਕੋਈ ਰੀਜਨ ਹੁੰਦਾ ਹੈ ਵੀ ਉਹ ਜਿਹੜਾ ਸਿਰ ਹੈ ਉਹ ਅੰਦਰ ਹੀ ਰਹੇ, ਕਿਉਂਕਿ ਉਹਨੇ ਜਲਣਾ ਹੈ। ਧੌਣ ਕਿੰਨੀ ਕੁ ਮੋਟੀ ਹੈ, ਤਾਂ ਪਹਿਲਾਂ ਮੱਚ ਜਾਣੀ ਹੈ। ਇਹ ਵਾਲੀਬਾਲ ਜਿਹਾ ਰਹਿ ਜਾਣਾ ਉਤਲਾ ਕੱਲਾ ਬਈ। ਠੀਕ ਹੈ, ਜਦੋਂ ਇਹ ਮੱਚ ਜਾਂਦਾ ਮੁੜ ਕੇ ਤੇ ਰਹਿ ਵੀ ਵਾਲੀਬਾਲ ਵਾਂਗੂ ਕੱਲਾ ਹੀ ਜਾਂਦਾ।
ਤੇ ਕਈ ਵਾਰੀ ਅੱਗ ਹੀ ਪੈਰਾਂ ਵਾਲੇ ਪਾਸਿਓਂ ਪੈਂਦੀ ਏ, ਇੱਧਰ ਬਾਅਦ ਚ ਪੈਂਦੀ ਆ ਹੌਲੀ ਹੌਲੀ ਸਿਰ ਵਾਲੇ ਪਾਸੇ, ਹੈ ਨਾ। ਤੇ ਉਹ ਬਜ਼ੁਰਗ ਦਾ ਸੰਸਕਾਰ ਕਰਨ ਚਲੇ ਗਏ, ਜਿਹੜੇ ਲਾਏ ਸੀ ਕਰਨ, ਉਹਨਾਂ ਨੇ ਕੰਜਰ ਦੇ ਨੇ ਸਰ੍ਹਾਣੇ ਥੱਲੇ ਲੱਕੜ ਹੀ ਨਹੀਂ ਦਿੱਤੀ। ਉਹ ਕਹਿੰਦਾ, ਐਂ ਕੀ ਐ, ਪੈਰਾਂ ਵਾਲਾ ਪਾਸਾ ਉੱਚਾ ਹੋ ਗਿਆ ਤਾਂ ਕੀ ਐ, ਇਹਨੇ ਕਿਹੜਾ ਉੱਠ ਕੇ ਬਹਿਣਾ। ਕਹਿੰਦਾ, ਕੋਈ ਗੱਲ ਨਹੀਂ। ਚਲੋ, ਸੰਸਕਾਰ ਹੋ ਗਿਆ। ਸ਼ਾਮ ਜੇ ਨੂੰ ਉਹਨਾਂ ਕੋਲੇ ਬੰਦੇ ਆਏ, ਕਹਿੰਦੇ, ਬਾਈ ਸੰਸਕਾਰ ਹੋ ਗਿਆ? ਵਾਹ ਬਾਈ, ਹਾਂ, ਵਧੀਆ ਹੋ ਗਿਆ, ਹੱਡੀ ਨੱਪ ਆਏ ਆ ਪਾਸੇ ਬਸ। ਹੁਣ ਜਦੋਂ ਫੁੱਲਾਂ ਦੇ ਗਏ, ਸਿਰਫ ਸਾਨੂੰ ਪਤਾ ਹੱਡੀ ਕਿੱਥੇ ਆ। ਉਹ ਕਹਿੰਦਾ, ਸਾਲਿਓ ਹੱਡੀ ਦਿਓ, ਸੰਸਕਾਰ ਕਿਵੇਂ ਹੋ ਗਿਆ? ਕਹਿੰਦਾ, ਕਿਉਂ, ਤੁਹਾਡੇ ਬਾਪੂ ਦਾ ਸਿਰ ਤਾਂ ਕਹਿੰਦਾ ਗਊਸ਼ਾਲਾ 'ਚ ਪਿਆ। ਅੱਛਾ, ਉਹ ਕਿਵੇਂ ਬਈ? ਉਹ ਕਹਿੰਦਾ, ਸਾਰੀਆਂ ਗਾਈਆਂ ਡਰੀ ਜਾਂਦੀਆਂ ਉੱਥੇ, ਤੁਹਾਡਾ ਬਾਪੂ ਗਾਈਆਂ ਭਜਾਈ ਫਿਰਦਾ ਐ। ਵੀ ਉਹ ਭਰਾਵਾ ਸਿਰ ਥੱਲੇ ਲੱਕੜ ਦਿੱਤੀ ਨਹੀਂ, ਧੌਣ ਮੱਚ ਗਈ, ਉਹ ਸਿਰ ਵਾਲੀਬਾਲ ਵਾਂਗੂ ਬਾਹਰ ਡਿੱਗ ਪਿਆ ਨਿਕਲ ਕੇ। ਉਹ ਕੁੱਤੇ ਲੈ ਗਏ ਚੱਕ ਕੇ। ਠੀਕ ਹੈ, ਕੁੱਤੇ ਗਊਸ਼ਾਲਾ 'ਚ ਲੈ ਗਏ, ਉੱਥੇ ਗਾਈਆਂ ਭੱਜੀਆਂ ਫਿਰਨ। ਫੇਰ ਉੱਥੇ ਗਏ, ਉਧਰੋਂ ਆਏਂ ਚੱਕੀ ਆਉਣ ਜਿਵੇਂ ਕਾਲੀ ਮਾਤਾ ਨਹੀਂ ਚੱਕੀ ਫਿਰਦੀ ਹੁੰਦੀ, ਵਾਲਾਂ ਤੋਂ ਫੜ ਕੇ ਸਿਰ ਚੱਕੀ ਆਉਣ ਆਏਂ ਬਾਪੂ ਦਾ। ਸਾਰਾ ਪਿੰਡ ਝਾਕੇ ਵੀ ਆਹ ਦੱਸੋ ਸਹੁਰੇ ਦੇ ਕਿਹੜਾ ਸੰਸਕਾਰ ਆ ਕੇ। ਉਹ ਸਿਰ ਵਾਲੀ ਲੱਕੜ ਭੁੱਲ ਗਏ ਸੀ, ਉਹ ਡਿੱਗ ਪਿਆ ਸਿਰ ਮੱਚ ਕੇ, ਹੋਰ ਕੋਈ ਐਡੀ ਗੱਲ ਨਹੀਂ, ਹੁਣ ਮਚਾ ਦਿੰਦੇ ਆ, ਕਿੱਡਾ ਕੰਮ ਆ ਇਹ। ਜਾਂਦਿਆਂ ਨੂੰ ਲੱਕੜਾਂ ਮੱਚ ਗਈਆਂ, ਮੁੜ ਕੇ ਫੇਰ ਕਹਿੰਦੇ ਲੱਕੜਾਂ ਲਿਆਓ ਥੋੜ੍ਹੀਆਂ ਜਿਹੀਆਂ। ਤੇ ਬਹੁਤ ਇੰਨੇ ਗਏ ਢੇਰੀ ਚ ਕੱਲਾ ਸਿਰ ਹੀ ਮਚਾਉਣਾ ਐ। ਮਚਾਤਾ ਕੰਜਰ ਦਿਆਂ ਨੇ, ਮੁੜ ਕੇ ਲਿਆ ਕੇ ਸੰਸਕਾਰ ਕਰਕੇ ਆ ਗਏ। ਉਹ ਗਾਂਹ ਜਿਹੜਾ ਇੱਕ ਰਿਸ਼ਤੇਦਾਰ ਆਇਆ ਵਾ ਸੀਗਾ ਭੂਆ ਕੋਲੇ ਮਿਲਣ, ਉਹਨੂੰ ਦਾਰੂ ਪੀਣ ਦੀ ਆਦਤ ਸੀ। ਉਹਨਾਂ ਨੇ ਜਦੋਂ ਸੰਸਕਾਰ ਸੰਸਕੂਰ ਕਰਤਾ, ਹੁਣ ਉਹਨੂੰ ਪੈੱਗ ਦੀ ਲਲਕ, ਉਹਨੂੰ ਐਂ ਮੈਨੂੰ ਘਰੋਂ ਭੇਜਣ, ਕਿਸੇ ਹਿਸਾਬ ਨਾਲ ਪੈੱਗ ਲਾਵਾਂ, ਉਹਦੇ ਪੈਰੋਂ ਹੀ ਤਾਂ ਇਹ ਹੋਇਆ ਜਲਦਬਾਜ਼ੀ 'ਚ। ਉਹ ਕਹਿੰਦਾ, ਜਾਓ ਬਈ ਦੋ ਜਾਣੇ ਗੇੜਾ ਮਾਰ ਕੇ ਆਓ ਸਿਵਿਆਂ 'ਚ, ਹੁਣ ਤਾਂ ਨਹੀਂ ਸਿਰ ਵਾਲਾ ਪਾਸਾ ਰਹਿ ਰੂ ਗਿਆ ਜਾਂ ਫੇਰ ਨਾ ਕੁੱਤੇ ਲੈ ਕੇ ਭੱਜ ਜਾਣ। ਉਹ ਕਹਿੰਦਾ, ਜਾਨੇ ਆਂ, ਜਾਨੇ ਆਂ, ਅਸੀਂ ਜਾਨੇ ਆਂ, ਅਸੀਂ ਜਾਨੇ ਆਂ, ਉਹਨੂੰ ਐਂ ਮੈਂ ਪੈੱਗ ਲਾ ਆਵਾਂ। ਚਲੇ ਗਏ ਬਈ, ਜਾ ਕੇ ਅਧੀਆ ਅਧੀਆ ਮਾਰਿਆ, ਫੇਰ ਗਏ ਬਾਪੂ ਕੋਲੇ। ਉੱਥੋਂ ਆ ਕੇ ਗੇਟਾਂ 'ਚ ਉਤਰਨ ਸਾਰ, ਵਾਹ ਬਈ ਫੁੱਫੜ ਦਾ ਕਹਿੰਦਾ ਕਿਵੇਂ ਹੋ ਗਿਆ ਸੰਸਕਾਰ? ਆ ਫੁੱਫੜਾ! ਉਹ ਕਹਿੰਦਾ, ਆ ਜਾ, ਆ ਜਾ, ਲੱਗ ਗਿਆ ਪਤਾ ਭੈਣ ਦੇਣਿਆ, ਲਾਇਆ ਪੈੱਗ ਡੱਫ ਲਈ, ਹੁਣ ਤੈਨੂੰ ਬੁੜ੍ਹੇ ਦੀ ਯਾਦ ਆਉਂਦੀ ਐ। ਕਹਿੰਦਾ, ਸਾਲਾ ਫੁੱਫੜਾ ਦਾ, ਚੱਲ ਅੰਦਰ। ਹੈਂ, ਉਹ ਫੜਿਆ ਗਿਆ ਨਾਲ ਦੇ ਨੂੰ, ਕਹਿੰਦਾ, ਨਾਲ ਦਾ ਕਹਿੰਦਾ, ਇਹ ਮੈਂ ਮਰਾ ਤੇ, ਕਹਿੰਦਾ ਉਹ ਮੈਂ ਤਾਂ ਕਹਿੰਦਾ ਰੋ ਕੇ ਦਿਖਾਉਂਦਾ ਸੀ ਫੁੱਫੜ ਨੂੰ, ਐਂ ਲੱਗੇ ਵੀ ਹੇਰ ਬਾ ਆਉਂਦਾ। ਉਹ ਕਹਿੰਦਾ, ਸਾਲਿਆ ਤੜਕੇ ਦਾ ਤਾਂ ਰੋਇਆ ਨਹੀਂ, ਹੁਣ ਹੀ ਰੋਣਾ ਸੀ। ਉਹ ਕਹਿੰਦਾ, ਮੈਨੂੰ ਸਭ ਪਤਾ ਤੇਰਾ, ਕਹਿੰਦਾ ਜਿਹੜੀਆਂ ਚੀਕਾਂ ਜਿਹੀਆਂ ਮਾਰਦਾ ਪੈੱਗ ਲੱਗੇ ਤੋਂ ਹੀ ਮਾਰਦਾ ਉਹਨਾਂ ਤੂੰ, ਚੱਲ ਅੰਦਰ। ਸਾਲਾ ਕੁੜੀ ਐ ਵਾ, ਕਹਿੰਦਾ ਅੱਜ ਦਾ ਦਿਨ ਤਾਂ ਨਾ ਸਾਰ ਲੈਂਦਾ, ਅੱਜ ਦਾ ਦਿਨ ਨਾ ਪੀਂਦਾ।
ਐਵੇਂ ਕਈ ਐਂ ਪਕੜੇ ਜਾਂਦੇ ਆ। ਉਹ ਕਹਿੰਦਾ, ਸਾਲਿਆ ਤੇਰੇ ਪੈਰੋਂ ਸਾਡੇ ਬਾਪੂ ਦੀ ਬੇਅਦਬੀ ਹੋ ਗਈ ਯਾਰ, ਸਿਰ ਕੁੱਤੇ ਲਈ ਫਿਰਦੇ ਰਹੇ ਆ ਪਤਾ ਨਹੀਂ ਕਿੱਥੇ ਕਿੱਥੇ। ਹੈਂ? ਉਹ ਜਿੱਧਰ ਦੀ ਲੰਘਿਆ ਕਰਨ ਲੋਕ ਡੈਗਦੇ ਤੁਰੇ ਜਾਣ ਵੀ ਆਹ ਕੀ ਆ ਓਏ ਕੁੱਤਿਆਂ ਕੋਲੇ, ਹਨਾ? ਵੀ ਕੱਲਾ ਹੀ ਸਿਰ, ਵੀ ਕੱਲਾ ਹੀ ਸਿਰ ਧਰਤਾ, ਹੁਣ ਸੰਸਕਾਰ ਕਰਤਾ। ਤੇ ਹਜੇ ਤਾਂ ਇੰਨਾ ਚੰਗਾ ਬਾਬਾ ਗਊਸ਼ਾਲਾ 'ਚ ਲੈ ਗਏ, ਕਿਤੇ ਹੋਰ ਦੂਰ ਨੇੜੇ ਨਹੀਂ ਲੈ ਗਏ। ਇਹਨਾਂ ਨੇ ਐਵੇਂ ਇੱਕ ਅੱਡੀ ਚੱਕੀ ਫਿਰਨੀ ਪਾਸੇ, ਬਾਪੂ ਦਾ ਕੋਈ ਸਿਲਾ ਨਾ ਠਾ ਲਿਆ। ਐ ਨਹੀਂ ਪਤਾ ਵੀ ਬਾਪੂ ਦਾ ਤੁਸੀਂ ਫੁੱਲ ਤਾਂ ਪਾਇਆ, ਇਹ ਬਾਪੂ ਦਾ ਹੈੱਡ ਤਾਂ ਇੱਥੇ ਹੀ ਰਹਿ ਗਿਆ ਮੇਨ ਤਾਂ। ਹੈਂ? ਵੀ ਜਿਹਦੇ ਹਿੱਸੇ 'ਚ ਰਿੰਗ ਪੈਂਦੇ ਆ, ਉਹ ਤਾਂ ਇੱਥੇ ਹੀ ਛੱਡ ਗਏ ਤੁਸੀਂ ਕੰਜਰ ਦੇ, ਇੰਜਣ ਤਾਂ ਮੇਨ ਇੱਥੇ ਰਹਿ ਗਿਆ। ਸਟਾਰਟ ਕਾਹਦੇ ਨਾਲ ਹੋਊ ਗੱਡੀ ਉੱਤੇ? ਫੁੱਲ ਕਾਹਦੇ ਨਾਲ ਜਾਣਗੇ? ਫੇਰ ਵੀ ਦੱਸੋ ਪੰਡਤ ਕੀ ਦੱਸਦਾ ਹਨਾ, ਵੀ ਇਹ ਕਿਰਿਆ ਕਿਉਂ ਨਹੀਂ ਹੋ ਰਿਹਾ ਭਾਈ, ਤੁਹਾਡੇ ਕਿਰਿਆ ਕਰਮ ਕਿਉਂ ਨਹੀਂ ਸਿਰੇ ਚੜ੍ਹ ਰਿਹਾ? ਇਹ ਕਰਮ ਕਾਂਡ ਦੇ ਵਿੱਚ ਕੋਈ ਪ੍ਰੋਬਲਮ ਆ, ਕੋਈ ਸਰੀਰ ਦਾ ਕੋਈ ਚੀਜ਼ ਗੁੰਮ ਆ। ਜਾਂ ਤਾਂ ਇਹ ਦੱਸਦਾ ਫਿਰ ਭਾਈ ਵੀ ਇਹਦਾ ਹੈੱਡ ਰਹਿ ਗਿਆ ਉੱਥੇ, ਇੰਜਣ ਦਾ ਹੈੱਡ ਲੈ ਕੇ ਆਓ, ਬਲਾਕ ਤਾਂ ਤੁਸੀਂ ਮਚਾਤਾ, ਹੈੱਡ ਮੰਨ ਲਓ ਤੁਸੀਂ ਸਾਰੇ ਲਿਆਂਦਾ ਹੀ ਨਹੀਂ ਨਾਲ ਯਾਰ, ਤੁਸੀਂ ਅੱਧਾ ਇੰਜਣ ਲੈ ਕੇ ਆ ਗਏ, ਹੁਣ ਇਹਦਾ ਦੱਸੋ ਰਿਪੇਅਰ ਕਿਵੇਂ ਹੋਊਗੀ? ਮੈਂ ਕਿਸੇ ਹਿਸਾਬ ਨਾਲ ਨਹੀਂ ਕਰ ਸਕਦਾ। ਇਹ ਨਾ ਆਮ ਹੀ ਹੁੰਦਾ ਸੀਗਾ ਅੱਗੇ ਵਿਆਹਾਂ ਬੂਹਾਂ 'ਚ ਵੀ ਬਈ ਸ਼ਰਾਬ ਵਾਲੇ ਆਈਂ ਹੁੱਲੜਬਾਜ਼ੀ ਕਰਦੇ ਹੁੰਦੇ ਸੀਗੇ, ਮਸਾਂ ਹੀ ਮਿਲਦੀ ਹੁੰਦੀ ਸੀ ਉਹਨਾਂ ਨੂੰ। ਟਾਈਮ ਨਾਲ ਹੀ ਗੇੜੇ ਦੇਣ ਲੱਗ ਜਾਂਦੇ ਹੁੰਦੇ ਸੀਗੇ ਵੀ ਕਿਸੇ ਪਾਸਿਓਂ ਪੈਗ ਮਿਲੇ, ਕਿਸੇ ਪਾਸਿਓਂ ਪੈਗ ਮਿਲੇ, ਐਵੇਂ। ਫੁੱਫੜਾ ਜੀ, ਤੂੰ ਕਹੇ ਨਾ, ਮੈਨੂੰ ਪੈਨ ਕਾਪੀ ਦੇ ਇਕੱਠੇ ਕਰ ਲਈਏ। ਉਹ ਹੈਗੇ ਆ ਪਿੰਡ ਵਾਲੇ ਮੁੰਡੇ, ਕਰ ਲੈਣਗੇ ਇਕੱਠੇ। ਤੁਹਾਨੂੰ ਕਾਹਦਾ ਫਿਕਰ ਹੈ ਯਾਰ, ਤੁਸੀਂ ਪਾਓ ਯਾਰ, ਵਿਆਹ ਆਏ ਆ ਤੁਸੀਂ। ਉਹ ਵਿਆਹ ਹੁੰਦੇ ਦੇ ਵਿਆਹ ਯਾਰ, ਆਨੰਦ ਹੁੰਦਾ ਸੀ ਯਾਰ। ਯਾਰ ਇਸ ਵੇਲੇ ਮੰਜੇ ਡਾਹ ਲੈਣੇ ਕਿਸੇ ਨੇ, ਦੋ ਰਜਾਈਆਂ ਸੱਟ ਲਈਆਂ ਕਿਸੇ ਨੇ ਤਿੰਨ। ਭਾਈ ਉਹ ਲੇਟਣਾ ਯਾਰ, ਉਹ ਲੇਟਾ ਲਾਉਣਾ ਯਾਰ ਉੱਥੇ, ਬੱਲੇ ਬੱਲੇ ਬੱਲੇ। ਤੇ ਹੁਣ ਪਹਿਲੀ ਗੱਲ ਤਾਂ ਮੁੰਡਾ ਵਿਆਹ ਲੈਂਦੇ ਆ, ਵਿਆਹ ਦੇ ਬਾਅਦ ਇੱਕ ਸਾਡੇ ਬੰਦਾ ਵਿਆਹਿਆ ਗਿਆ ਵਿਚਾਰਾ। ਲੈ ਗੱਲ ਸੁਣ ਲੈ, ਬਿਲਕੁਲ ਸੱਚੀ ਘਟਨਾ ਇਹ ਵੀ, ਵਿਆਹਿਆ ਗਿਆ। ਜਦੋਂ ਵਿਆਹ ਵੂਹ ਕੇ ਆ ਗਏ, ਰਾਤ ਲੰਘ ਗਈ, ਸਾਰਾ ਟੱਬਰ ਬੈਠੇ ਤੇ ਤੜਕੇ ਨਾ ਹੁਣ ਉਹ ਸੀ ਤਾਂ ਉਹਦੇ ਘਰ ਵਾਲੀ, ਉਹ ਉਹਦੇ ਨੇੜ ਨੂੰ ਜਾਵੇ, ਉਹ ਪਰਾਂ ਨੂੰ ਜਾਵੇ, ਉਹਦੇ ਨੇੜ ਨੂੰ ਜਾਵੇ, ਉਹ ਪਰਾਂ ਨੂੰ ਜਾਵੇ। ਉਹਨੇ ਆਪਦੀ ਭੈਣ ਨੂੰ ਸੱਦਿਆ, ਕਹਿੰਦਾ ਵੀ ਆਹ ਪਤਾ ਨਹੀਂ ਕਿਹਦੇ ਨਾਲ ਆਈ ਵੀ ਆ, ਵੀ ਕੁੜੀ ਗਲਤ ਹੈ, ਵੀ ਜਿੱਥੇ ਮੈਂ ਬਹਿਨਾ ਉੱਥੇ ਹੀ ਮੇਰੇ ਮੋਢੇ ਵੱਲ ਨੂੰ ਆਉਂਦੀ ਹੈ ਇਹ, ਤੇ ਮੈਂ ਮਾੜਾ ਮੋਟਾ ਸਾਈਡ ਤੇ ਨੂੰ ਹੁੰਨਾ। ਉਹ ਕਹਿੰਦੀ, ਨਪੁੱਤਿਆ, ਤੇਰੇ ਘਰ ਵਾਲੀ ਹੈ ਇਹ। ਨਹੀਂ ਨਹੀਂ, ਕਹਿੰਦਾ, ਇਹ ਥੋੜ੍ਹੀ ਮੇਰੇ ਘਰ ਵਾਲੀ ਤਾਂ ਗੋਰੀ ਬਹੁਤ ਆ। ਉਹ ਕਹਿੰਦੇ ਉਹ ਮੇਕਅਪ ਕਰਿਆ ਸੀ, ਲਹਿ ਗਿਆ ਉਹ ਭੁੰਨੜਿਆ। ਕਿਉਂਕਿ ਰੰਗ ਹੀ ਇੰਨਾ ਕਰਿਆ ਹੁੰਦਾ, ਉਹਨੇ ਮੂੰਹ ਧੋ ਲਿਆ, ਪਛਾਣ ਨੂੰ ਹਟ ਗਿਆ ਉਹ।
ਉਹ ਰੌਲਾ ਪਾਵੇ, ਕਹਿੰਦਾ ਨਹੀਂ ਮੈਂ ਰੱਖਣੀ ਨਹੀਂ ਇਹ, ਕਹਿੰਦਾ ਉਹ ਤਾਂ ਚਿੱਟੀ ਸੀ ਯਾਰ, ਉਹ ਕਿੱਧਰ ਗਈ? ਉਹ ਕਹਿੰਦੇ ਕੋਈ ਗੱਲ ਨਹੀਂ ਵੀ ਉਹ ਵਿਆਹ ਤੋਂ ਬਾਅਦ ਫੇਰ ਚਿੱਟੀ ਹੋ ਜੂ, ਉਹ ਤਾਂ ਉੱਥੋਂ ਜਾ ਕੇ ਪਟੀਨ ਭਰਾਉਣੀ ਪੈਣੀ ਐ ਇਹਦੇ, ਇਹਦਾ ਵਰਕਸ਼ਾਪ 'ਚ ਲਿਜਾਣੀ ਪੈਂਦੀ ਗੱਡੀ ਭਾਈ, ਉਹ ਉੱਥੋਂ ਬਣਾਉਂਦੇ ਆ ਉਹਨੂੰ, ਤੇ ਨਹੀਂ ਤਾਂ ਇਹ ਆਈਂ ਐ ਚਿੱਬੜ ਖਾਧੀ ਜੀ। ਤੇ ਜੇ ਤੂੰ ਵੇਖ ਲਾ ਭਾਈ, ਜੇ ਉਹੋ ਜਿਹੀ ਰੱਖਣੀ ਐ ਤਾਂ ਨਿੱਤ ਲਿਜਾਣੀ ਪਿਆ ਕਰੂ, ਉਹਦਾ ਖਰਚਾ 5000 ਐ। ਉਹ ਕਹਿੰਦਾ ਪੰਗਾ ਹੀ ਲੈ ਲਿਆ, ਕਹਿੰਦਾ ਫੇਰ ਇਹਦਾ ਮਤਲਬ ਇਹਦਾ ਮੂੰਹ ਨੂੰ ਹੱਥ ਵੀ ਨਹੀਂ ਲਾ ਸਕਦੇ, ਕਹਿੰਦਾ ਫੇਰ ਡੈਂਟ ਪੈ ਜਾ ਕਰਨਗੇ ਇਹਦੇ। ਤੇ ਡੈਂਟ ਪੈਣੇ, ਮੈਂ ਕਿਹਾ ਜੇ ਕਿਤੇ ਐਂ ਉਂਗਲ ਮਾਰਤੀ ਤਾਂ ਉੱਥੇ ਟੋਆ ਪੈ ਜਾਣਾ ਜਿੱਥੋਂ ਪਟੀਨ ਚੱਕੀ ਗਈ। ਇੰਨਾ ਪਟੀਨ ਭਰਨ ਲੱਗ ਗਏ, ਅੱਗੇ ਆਹ ਗੱਲਾਂ ਹੀ ਨਹੀਂ ਸੀ ਬਾਈ ਯਾਰ। ਬਿਲਕੁਲ ਸਾਦੀਆਂ ਕੁੜੀਆਂ ਨੇ ਤਿਆਰ ਹੋਣਾ, ਘਰੇ ਤਿਆਰ ਹੋਣਾ ਯਾਰ। ਕਿਹੜਾ ਪੈਲਸ ਲਿਜਾਂਦਾ ਸੀ ਯਾਰ? ਇੱਕ ਦੂਜੀ ਕੁੜੀਆਂ ਨੇ ਸੂਈਆਂ ਜਿਹੀਆਂ ਲਾਈ ਜਾਣੀਆਂ, ਉਹਦੇ ਜੂੜੇ 'ਚ ਲਾ ਦਿਓ, ਆਹ ਤੇਰੀ ਚੁੰਨੀ ਐਂ ਟੰਗ ਦਿੰਨੇ ਆ, ਤੇਰੇ ਐਂ ਟੰਗ ਦਿੰਨੇ ਆ। ਆਪਣੇ ਭੈਣਾਂ ਦੇ ਵਿਆਹ ਹੋਏ ਆ ਯਾਰ, ਆਪਾਂ ਨੂੰ ਪਤਾ ਹੀ ਐ, ਸਾਰਿਆਂ ਦੇ ਹੀ ਹੋਏ ਆ ਨਾ। ਮੰਨ ਲਾ, ਪਰ ਉਹ ਸਾਦਗੀ, ਸਿੱਧੇ ਸਾਦੇ ਵਿਆਹ ਹੁੰਦੇ ਸੀ ਘਰੇ। ਤੇ 3 ਤੋਂ 4 ਦਿਨ ਵਿਆਹ ਚੱਲਦਾ ਸੀ ਆਰਾਮ ਨਾਲ, ਘੱਟ ਤੋਂ ਘੱਟ 4 ਦਿਨ ਵਿਆਹ ਚੱਲਦਾ ਸੀ। ਉਦੂੰ ਉੱਤੇ ਵਾਲੇ ਵੀ ਹੈਗੇ ਆ ਲੋਕ, 5-5, 6-6 ਦਿਨ ਵੀ ਵਿਆਹ ਚਲਾਇਆ ਲੋਕਾਂ ਨੇ। ਤੇ ਹੁਣ ਭਾਈ ਤਕੜਿਆਂ ਦਾ ਸੱਤੀ ਵੀਹੀਂ ਸੌ ਆ, ਜਿਵੇਂ ਹੁਣ ਸਾਡੇ ਉਹ ਕੰਪਨੀ ਵਾਲੇ ਸੀਗੇ ਦਿੱਲੀ ਵਾਲੇ, ਉਹਨਾਂ ਨੇ ਵਿਆਹ ਕਰਿਆ ਮੁੰਡੇ ਦਾ, ਘੱਟ ਤੋਂ ਘੱਟ ਚੱਲਿਆ ਮੇਰੇ ਹਿਸਾਬ ਨਾਲ ਮਹੀਨਾ। ਅੱਜ ਭਾਈ ਕਿਵੇਂ ਅੱਜ ਅਨਿਲ ਕਪੂਰ ਹੋਣਾਂ ਨੇ ਪਾਰਟੀ ਦੇਣੀ ਆ, ਉਹਨਾਂ ਦਾ ਫਾਰਮ ਆ ਦਿੱਲੀ, ਸੰਜੇ ਕਪੂਰ ਦਾ ਤੇ ਉਹਦਾ, ਅੱਜ ਉਹਨਾਂ ਨੇ ਪਾਰਟੀ ਦੇਣੀ ਆ। ਚਲੋ ਉੱਥੇ ਅੱਜ ਦਲੇਰ ਮਹਿੰਦੀ ਲੱਗਣਾ, ਅੱਜ ਫਲਾਨਾ ਲੱਗਣਾ, ਅੱਜ ਹੰਸਰਾਜ ਲੱਗਣਾ। ਬਾਬਾ ਨਿੱਤ ਨਵਾਂ ਪ੍ਰੋਗਰਾਮ, ਨਿੱਤ ਨਵਾਂ ਪ੍ਰੋਗਰਾਮ ਯਾਰ। ਸਾਰੇ ਬੰਦੇ ਹੋਟਲਾਂ 'ਚ ਠਹਿਰਾਏ ਵੇ ਤਕੜਿਆਂ ਤਕੜਿਆਂ 'ਚ ਯਾਰ, ਗੋਰੇ ਗਾਰੇ ਸਾਰੇ ਬਾਹਰੋਂ ਲੀਬੀਆ 'ਚੋਂ ਆਏ ਵੇ, ਗਦਾਫੀ ਦੇ ਮੁੰਡੇ ਵਰਗੇ ਸਭ ਠਹਿਰ ਰਹੇ ਆ ਹੋਟਲਾਂ 'ਚ ਯਾਰ। ਕਿਸੇ ਨੂੰ ਕਿਤੇ ਨਹੀਂ, ਮਤਲਬ ਕਿ ਆਏਂ ਨਹੀਂ ਆਪਣੇ ਵਾਂਗੂ ਵੀ ਚੱਲ ਘਰੇ ਗੱਦੇ ਸਿੱਟ ਦਿਓ ਪੈ ਜਾਣਗੇ। ਨਾ, ਨਾ, ਨਾ। ਤੇ ਜਿਹੜਾ ਡੱਬਾ ਦਿੱਤਾ ਉਹਨਾਂ ਨੇ ਨਾਲ ਕਾਰਡ ਤੇ, ਡੱਬਾ 5000 ਦਾ ਸੀ। ਉਹ ਲੱਕੜ ਦੇ ਬਾਕਸ ਬਣੇ ਵੇ ਬਾਈ, ਉਹ 'ਚ ਕਾਜੂ, ਕਿਸ਼ਮਿਸ਼, ਬਦਾਮ, ਹੋਰ ਲਟਰ ਫਟਰ, ਡਰਾਈ ਫਰੂਟ ਹੀ, ਨਿਓਜੇ, ਸਾਰਾ ਕੁਝ ਰੱਖਿਆ ਵਾ ਯਾਰ। ਨਿਓਜੇ ਉਹ ਹੁੰਦੇ, ਅਗਲਾ ਕਹਿੰਦਾ ਕੀ ਫਲਾਨਿਆ ਤੇਰੇ ਨਿਓਜੇ ਖਾਧੇ ਆ ਯਾਰ, ਤੂੰ ਐ ਤੜਫੀ ਜਾਂਦਾ ਹਨਾ। ਵਾਕਈ ਨਿਓਜੇ ਜਾਨ ਹੁੰਦੀ ਸੀ ਬਾਈ। ਹੁਣ ਤਾਂ ਯਾਰ ਵਿਆਹ ਤਾਂ ਹੋ ਜਾਂਦਾ ਬੰਦੇ ਦਾ, ਬੱਚਾ ਤਾਂ ਡਾਕਟਰ ਦਿੰਦੇ ਆ, ਦਵਾਈਆਂ ਦਾ ਹੁੰਦਾ ਉਹ। ਤੇ ਹੁਣ ਦਵਾਈਆਂ ਵਾਲਾ ਕਦੋਂ ਰੇਡ ਪਾਊ ਬਈ ਉੱਠ ਕੇ? ਉਹ ਤਾਂ ਦਵਾਈਆਂ ਤੇ ਹੀ ਰਹੂ।
ਫੇਰ ਕਹਿੰਦੇ ਆ ਉਹਨੂੰ ਢਿੱਲ ਪੁਣਾ ਹੈ ਭਾਈ, ਇਹ ਢਿੱਲੇ ਦਿਨਾਂ ਦੀ ਨਿਸ਼ਾਨੀ ਹੈ। ਠੀਕ ਹੈ, ਸਮਝਣ ਵਾਲੇ ਸਮਝ ਗਏ। ਤੇ ਪਰ ਜੇ ਅਸੀਂ ਪਹਿਲਾਂ ਹੀ ਆਪਦੇ ਹਿਸਾਬ ਨਾਲ ਚੱਲੀਏ, ਹੁਣ ਡਾਕਟਰ ਉਹ ਬੋਲਿਆ ਵੀ ਫਲਾਨਾ ਡਾਕਟਰ ਦੱਸ ਦਿੰਦਾ, ਲੈ ਐਤਕੀ ਤੇਰੇ ਮੁੰਡਾ ਹੋਊ, ਐਤਕੀ ਤੇਰੇ ਕੁੜੀ ਹੋਊਗਾ। ਉਹ ਭਾਈ ਟਾਈਮ ਹੁੰਦਾ, ਵਕਤ ਦਾ ਫਰਕ ਹੁੰਦਾ ਹੈ, ਸ਼ੁਕਰਾਣੂਆਂ ਦਾ ਹੁੰਦਾ ਹੈ। ਸ਼ੁਕਰਾਣੂ ਫੁੱਲ ਆ ਤਾਂ ਬੇਟਾ ਹੀ ਹੋਊਗਾ, ਜੇ ਸ਼ੁਕਰਾਣੂ ਘੱਟ ਆ ਤਾਂ ਫਿਰ ਬੇਟਾ ਕਿਵੇਂ ਹੋਊਗਾ? ਆਹੀ ਗੱਲਾਂ ਦਾ ਅੰਤਰ ਹੈ। ਟਾਈਮ ਦਾ ਫਰਕ ਪਾਉਣਾ ਵੀ ਇੰਨੇ ਟਾਈਮ ਬਾਅਦ ਬੱਚਾ ਲੈਣਾ ਤਾਂ ਲੜਕਾ ਹੀ ਹੋਊਗਾ। ਹੁਣ ਭਾਲਦੇ 6 ਮਹੀਨੇ ਬੱਚਾ ਤੇ ਭਾਲਦੇ ਮੁੰਡਾ, ਇਹ ਥੋੜੀ ਹੋਊਗਾ ਯਾਰ। ਫੇਰ ਤਾਂ ਜੇ ਬੇਟਾ ਲੈਣਾ ਘੱਟ ਤੋਂ ਘੱਟ 4 ਸਾਲ ਦਾ ਫਰਕ ਹੋਣਾ ਚਾਹੀਦਾ, 5 ਸਾਲ ਦਾ ਬੱਚਿਆਂ ਦਾ, 4 ਸਾਲ ਦਾ ਘੱਟ ਤੋਂ ਘੱਟ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਜਿਹੜੇ ਸ਼ੁਕਰਾਣੂ ਆ ਉਹ ਪੂਰੇ ਹੈਗਾ, ਬੇਟਾ ਹੋਊਗਾ। ਫਰਕ ਹੁੰਦਾ। ਬਾਕੀ ਉਹਨੇ ਮਾਲਕ ਨੇ ਕਰਨਾ ਜੋ ਵੀ, ਹਨਾ। ਤੇ ਬਾਕੀ ਅਸੀਂ ਅੱਜ ਤੜਕੇ ਤੁਰੇ ਆਉਂਦੇ ਸੀਗੇ ਤੇ ਸਾਡਾ ਭਾਈ ਤੜਕੇ ਸਦੇਹਾਂ ਹੀ ਅਸੀਂ।